ਮਾਂ ਪਿਓ ਦੀ ਗਲਤੀ ਆ, ਬੱਚੇ ਦੀ ਕੋਈ ਗਲਤੀ ਨਹੀਂ। ਬੱਚਾ ਇੱਕ ਕਾਗਜ਼ ਕੋਰੇ ਵਰਗਾ, ਕੋਰੇ ਕਾਗਜ਼ ਵਰਗਾ, ਜਿੱਧਰ ਜੋ ਤੇ ਪਾਓਗੇ ਉਧਰ ਉਹੀ ਉਹ ਅੱਗੇ ਆਵੇਗਾ। ਇਹਨਾਂ ਨੂੰ ਮੈਂ ਤਾਂ ਆਵਾਜ਼ ਮਾਰਦਾ ਨਾ ਵੀ ਆਓ ਆਪਾਂ ਰਲ ਮਿਲ ਕੇ ਬਈਏ, ਆਪਣਾ ਵਿਰਸਾ ਸਾਡਾ ਵੱਡ ਵਡੇਰਿਆਂ ਨੇ ਸਾਡੇ ਵਾਸਤੇ ਕੁਰਬਾਨੀਆਂ ਕਿਵੇਂ ਕੀਤੀਆਂ, ਸਾਨੂੰ ਕੀ ਹੁਕਮ ਹੈ। ਸੋ ਜਦੋਂ ਇਹ ਦੀਵਾਨ ਚ ਆਣ ਕੇ ਬਹਿ ਗਏ, ਤੁਸੀਂ ਤੇ ਅੱਗੇ ਜੁੜੇ ਜੇ, ਤੁਸੀਂ ਤੇ ਧੰਨਤਾ ਦੇ ਯੋਗ ਹੋ, ਜਿਹੜੇ ਬੈਠੇ ਹੋ ਜੁੜੇ ਹੋ। ਬਹੁਤੇ ਮੇਰੇ ਵਰਗੇ ਜਿਹੜੇ ਅਣਜਾਣ ਹੁੰਦੇ ਉਹ ਟਾਰਗੇਟ ਹੀ ਨਾ ਬੱਚਿਆਂ ਨੂੰ ਬਣਾਉਂਦੇ, ਤਾਂ ਨਹੀਂ ਆਉਂਦੇ। ਆਉਣ ਦਾ ਨਾ ਆਉਣ ਦਾ ਕਾਰਨ ਇਹ ਹੋਈ ਆ। ਕੋਈ ਵੀ ਅੱਜ ਕੱਲ੍ਹ ਗੱਲ ਨਹੀਂ ਕਿਸੇ ਦੀ ਚੱਲਦਾ ਹੁੰਦਾ, ਗਾਂਹ ਜਾ ਪਿਆਰ ਨਾਲ ਨੂੰ ਪਿਆਰ ਨਾਲ ਆਖੋਗੇ ਨਾ। ਕੋਈ ਬੰਦਾ ਆਮ ਗੱਲ ਆ, ਕਿਸੇ ਨੂੰ ਤੁਸੀਂ ਆਖੇ ਨਾ ਫਲਾਨਾ ਸਿਆਂ ਬਈ ਸਤਿ ਸ੍ਰੀ ਅਕਾਲ ਹੀ ਬੁਲਾ ਦਿਓ ਵੀ ਸਤਿ ਸ੍ਰੀ ਅਕਾਲ ਜੀ ਸਰਦਾਰ ਜੀ ਕੀ ਹਾਲ, ਤੇ ਉਹ ਅੱਗੋਂ ਆਖੂ ਸਾਹਿਬ ਜੀ ਚੰਗੇ ਆ ਚੜ੍ਹਦੀ ਕਲਾ। ਉਹ ਤੂੰ ਕਿੱਧਰ ਨੂੰ ਚੱਲਿਆ, ਤੇ ਉਹ ਆਖੂ ਤੂੰ ਕਿੱਧਰ ਚੱਲਿਆ। ਸਿਆਣੇ ਆਪਣੇ ਮਾਪੇ ਆਂਦੇ ਹੁੰਦੇ ਨਾ ਖੂਹ ਦੀ ਆਵਾਜ਼ ਆ, ਉਦੋਂ ਨਹੀਂ ਪਤਾ ਹੁੰਦਾ ਵੀ ਖੂਹ ਦੀ ਆਵਾਜ਼ ਕੀ ਆ, ਵੀ ਖੂਹ 'ਚ ਆਵਾਜ਼ ਜਿਹੜੀ ਦੇਣੀ ਉਹੀ ਵਾਪਸ ਆਉਣੀ ਆ। ਜੇ ਕਿਸੇ ਦੇ ਤੁਸੀਂ ਸਿਰ ਤੇ ਬਹਿਣਾ ਚਾਹੋਗੇ ਉਹ ਚੁੱਕ ਕੇ ਉੱਥੇ ਮਾਰੂਗਾ, ਜੇ ਉਹਦੇ ਪੈਰਾਂ ਵੱਲ ਵਧੋਗੇ ਤੇ ਉਹ ਆਪਣੇ ਸਿਰ ਤੇ ਮਾਰੂਗਾ। ਨਿਮਰਤਾ ਐਡਾ ਵੱਡਾ ਹਥਿਆਰ ਆ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।